ਲੁਧਿਆਣਾ ਦੇ ਵਿੱਚ NRI ਮਹਿਲਾ ਦੇ ਕਤਲ ਮਾਮਲੇ 'ਚ ਵੱਡਾ ਅਪਡੇਟ ਸਾਹਮਣੇ ਆਇਆ। ਕਤਲ ਦੇ ਸਬੂਤ ਮਿਟਾਉਣ ਦੇ ਲਈ ਲਾਸ਼ ਨੂੰ ਅੱਗ ਲਾਈ ਗਈ ਹੈ। ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਮੁਲਜ਼ਮ ਵਿਦੇਸ਼ ਦੇ ਵਿੱਚ ਹੋਣ ਕਰਕੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਹੈ। ਮੁਲਜ਼ਮ ਨੂੰ ਪੰਜਾਹ ਲੱਖ ਰੁਪਏ ਦੇ ਨਾਲ ਵਿਦੇਸ਼ ਬੁਲਾਉਣ ਦਾ ਲਾਲਚ ਦਿੱਤਾ ਗਿਆ ਸੀ। ਕਿਲ੍ਹਾ ਰਾਏਪੁਰ ਦੇ ਵਿੱਚ ਬਹੱਤਰ ਸਾਲ ਦੀ ਮਹਿਲਾ ਦਾ ਕਤਲ ਹੋਇਆ ਸੀ। ਤਾਂ ਲੁਧਿਆਣਾ 'ਚ NRI ਮਹਿਲਾ ਦੇ ਕਤਲ ਮਾਮਲੇ 'ਚ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕਤਲ ਦੇ ਸਬੂਤ ਮਿਟਾਉਣ ਦੇ ਲਈ ਲਾਸ਼ ਨੂੰ ਅੱਗ ਲਗਾਈ ਗਈ। ਫਿਲਹਾਲ ਪੁਲਿਸ ਤਫਤੀਸ਼ ਕਰ ਰਹੀ ਹੈ ਇਸ ਪੂਰੇ ਮਾਮਲੇ 'ਚ। ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ। ਤਾਂ ਸਬੂਤ ਮਿਟਾਉਣ ਦੇ ਲਈ ਲਾਸ਼ ਨੂੰ ਅੱਗ ਦੇ ਹਵਾਲੇ ਕੀਤਾ ਗਿਆ। ਇੱਕ ਮੁਲਜ਼ਮ ਵਿਦੇਸ਼ ਦੇ ਵਿੱਚ ਹੋਣ ਕਰਕੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਤਾਂ ਪੁਲਿਸ ਨੂੰ ਕਿਵੇਂ ਦੇਸ਼ ਲਿਆਂਦਾ ਜਾਵੇ, ਇਸ ਦੇ ਲਈ ਵੀ ਪੁਲਿਸ ਚਾਰਾਜੋਈ ਲਗਾ ਰਹੀ ਹੈ। ਮੁਲਜ਼ਮ ਨੂੰ ਪੰਜਾਹ ਲੱਖ ਰੁਪਏ ਦੇ ਨਾਲ ਵਿਦੇਸ਼ ਬੁਲਾਉਣ ਦਾ ਲਾਲਚ ਦਿੱਤਾ ਗਿਆ ਸੀ। ਕਿਲ੍ਹਾ ਰਾਏਪੁਰ 'ਚ ਬਹੱਤਰ ਸਾਲ ਦੀ ਮਹਿਲਾ ਦਾ ਕਤਲ ਹੋਇਆ ਸੀ।
ਜੁਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀਗੀ ਰੁਪਿੰਦਰ ਕੌਰ, ਕਿਲ੍ਹਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਅਤੇ ਉਹਦੀ ਖਬਰ ਇਤਲਾਹ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ, ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ। ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਅਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ, ਭਾਲ ਕੀਤੀ ਜਾਵੇ ਇਹਦੀ। ਸੋ ਸਾਡੀ ਪੁਲਿਸ ਉਹ ਤੋਂ ਤੋਂ ਕਾਫੀ ਡੇਹਲੋਂ ਥਾਣਾ ਅਤੇ ਸਾਡੇ ਡੀ ਐਸ ਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਅਤੇ ਕੁਛ ਸੀਕਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ 'ਤੇ ਇੱਕ ਮਾਮਲਾ ਹੈਗਾ ਅਤੇ ਘਰ 'ਚ ਹੀ ਸੀ ਜਦੋਂ ਮਾਰੀ ਗਈ। ਫਿਰ ਉਹ ਚਲੋ ਇਸ ਦੇ ਵਿੱਚ ਚੱਲਦੇ ਚੱਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ, ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਇਹਦੇ ਨਾਲ, ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ, ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਚਰਨਜੀਤ। ਚਰਨਜੀਤ ਰਹਿੰਦਾ ਉੱਥੇ ਯੂਕੇ ਸੀ, ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਵੀ ਕੁਛ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ, ਜਿਹਦੇ 'ਚ ਇਹ ਪੀ ਓ ਵੀ ਸੀ ਅਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਉਣਾ ਜਾਣਾ ਸੀ। ਸੋ ਕੋਰਟ ਦੇ ਵਿੱਚ ਹੀ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਹੀ ਮਿਲਾਇਆ ਸੀ ਅਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ ਅਤੇ ਉਹਦੇ ਘਰੇ ਇਹ ਰਹਿੰਦੀ ਸੀ। ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ, ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਹਿਸਾਬ ਨਾਲ ਚੱਲਦੇ ਰਹੇ, ਚੱਲਦੀ ਰਹੀ, ਉਨੀ ਦੇਰ ਇਹ ਠੀਕ ਚੱਲਦੇ ਰਹੇ। ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ।
ਉਸ ਦੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ ਮੈਨੂੰ ਵਰਤਿਆ ਹੈ, ਤੇ ਉਹ ਉਹਨਾਂ ਦਾ ਆਪਸ 'ਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ, ਨਹੀਂ ਤਾਂ ਸਾਨੂੰ ਖਰਾਬ ਕਰੂਗੀ ਆਪਾਂ ਨੂੰ, ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ। ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ ਬਾਰਾਂ ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ। ਸਾੜ ਕੇ ਜਿੰਨਾ ਕੁ ਤੁਹਾਨੂੰ ਪਤਾ ਪੋਸੀਬਲ ਸੀਗਾ, ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ।